ਕਹਿੰਦੇ ਨੇ ਜੇ ਔਰਤਾਂ ਠਾਣ ਲੈਣ ਤਾਂ ਕਿਸੇ ਤੋਂ ਘੱਟ ਨਹੀਂ। ਅਜਿਹਾ ਹੀ ਕੁਝ ਕਰ ਵਿਖਾਇਆ ਹੈ ਪਠਾਨਕੋਟ ਦੀਆਂ ਇਹਨਾਂ ਔਰਤਾਂ ਨੇ, ਜੋ ਘਰਾਂ ਵਿੱਚ ਹੀ ਅਜਵਾਇਨ, ਚਾਹ ਦਾ ਮਸਾਲਾ ਤੇ ਪਾਪੜ ਵਰਗੀਆਂ ਚੀਜ਼ਾਂ ਬਣਾ ਕੇ ਵੇਚ ਰਹੀਆਂ ਨੇ ਤੇ ਇਹਨਾਂ ਦੀ ਮਦਦ ਲਈ ਡਿਪਟੀ ਕਮਿਸ਼ਨਰ ਨੇ ਵੀ ਪਹਿਲ ਕੀਤੀ ਹੈ।
ਮੇਰਾ ਨਾਮ ਪੂਨਮ ਸ਼ਰਮਾ ਹੈ। ਸੈਲਫ ਹੈਲਪ ਗਰੁੱਪ ਕਿਰਨ ਦੀ ਮੈਂ ਮੈਂਬਰ ਹੈਗੀ ਹਾਂ ਤੇ ਐਜ਼ ਏ ਪਸ਼ੂ ਸਖੀ ਔਰ ਕ੍ਰਿਸ਼ੀ ਸਖੀ ਵੀ ਇਸ ਗਰੁੱਪ 'ਚ ਅਸੀਂ ਕੰਮ ਕਰ ਰਹੇ ਹਾਂ। ਇਸ ਤੋਂ ਇਲਾਵਾ ਅਸੀਂ ਮਤਲਬ ਕਿ ਜਿੰਨੇ ਵੀ ਹੋਮ ਪ੍ਰੋਡਕਟ ਆਪਣੇ ਮੈਂਬਰਸ ਤੋਂ ਲੈਂਦੇ ਹੈਗੇ ਆ, ਰੋਅ ਲੈਂਦੇ ਹਾਂ ਅਸੀਂ ਤੇ ਫਿਰ ਉਹਨੂੰ ਅਸੀਂ ਰੈਡੀ ਕਰਕੇ ਡਿਸਪਲੇ ਕਰਨੇ ਆ ਆਪਣੇ, ਠੀਕ ਹੈ। ਜਿਸ 'ਚ ਸਾਡੇ ਅੱਡ ਅੱਡ ਜਗ੍ਹਾ ਮੇਲੇ ਵਗੈਰਾ ਵੀ ਲੱਗਦੇ ਹੈਗੇ, ਜਿਨ੍ਹਾਂ 'ਚ ਅਸੀਂ ਆਪਣਾ ਮਾਲ ਪ੍ਰੋਡਕਟ। ਉਸ ਤੋਂ ਇਲਾਵਾ ਅਸੀਂ ਐਜ਼ ਅ ਪਸ਼ੂ ਸਖੀ ਜਿਹੜਾ ਕੰਮ ਕਰਨੇ ਆ ਤੇ ਲੇਡੀਜ਼ ਜਿਨ੍ਹਾਂ ਨੇ ਪਸ਼ੂ ਰੱਖੇ ਹੋਏ, ਜਿਨ੍ਹਾਂ ਇਹਨਾਂ ਨੇ ਪਸ਼ੂ ਰੱਖੇ ਹੋਏ ਆਪਣੇ ਕੋਲ, ਇਹਨਾਂ ਦੇ ਪਸ਼ੂ ਧਨ ਹੈਗਾ ਹੈ, ਜਿਹਦੇ ਨਾਲ ਵੀ ਅਸੀਂ ਉਹਨਾਂ ਦੇ ਇਵਨ ਕਿ ਇਹਨਾਂ ਦਾ ਜਿਹੜਾ ਗੋਬਰ ਹੈ, ਅਸੀਂ ਗੋਬਰ ਤੋਂ ਵੀ ਇਹਨਾਂ ਦੇ ਜਿਹੜੀ ਹੈਗੀ ਖਾਦ ਤਿਆਰ ਕਰਨੇ ਹੈਗੇ ਆ। ਉਸ ਤੋਂ ਬਾਅਦ ਗੋਬਰ ਤੋਂ ਉਪਲੇ ਤਿਆਰ ਕਰਨੇ ਆ, ਜਿਹੜੇ ਕਿ ਅੱਜ ਕੱਲ੍ਹ ਬੜੇ ਟ੍ਰੈਂਡ 'ਚ ਹੈਗੇ, ਪੂਜਾ ਵਿੱਚ ਯੂਜ਼ ਹੁੰਦੇ ਹੈਗੇ ਆ, ਉਹ ਤਿਆਰ ਕਰਨੇ ਆ। ਉਸ ਤੋਂ ਬਾਅਦ ਗੋਬਰ ਦੇ ਇਹਨਾਂ ਦੇ ਗਾਂ ਦੇ ਗੂਤਰ ਤੋਂ ਜਿਹੜੀ ਹੈਗੀ ਹੈ ਅਸੀਂ ਅ, ਤਿਆਰ ਕਰਨੇ ਆ ਖਾਦ ਵਗੈਰਾ। ਜਿੰਨਾ ਵੀ ਮਟੀਰੀਅਲ ਅਸੀਂ ਮਤਲਬ ਲੇਡੀਜ਼ ਕੋ ਤਿਆਰ ਕਰਵਾਉਂਦੇ ਹਾਂ ਸਾਰਾ, ਜਿਹਦੇ ਵਾਸਤੇ ਅਸੀਂ ਆਰ ਸੀ ਟੀ ਤੋਂ ਔਰ ਕੇ ਵੀ ਕੇ ਤੋਂ ਟ੍ਰੇਨਿੰਗ ਲਈ ਹੋਈ ਹੈ ਤੇ ਅਸੀਂ ਆਪਣੀ ਮੈਂਬਰਸ ਨੂੰ ਅੱਗੇ ਟ੍ਰੇਨ ਕਰਨੇ ਆ ਤੇ ਇਹ ਸਾਰਾ ਸਮਾਨ ਅਸੀਂ ਜਿਹੜਾ ਹੈ ਯੂਜ਼ ਕਰਨੇ ਆ, ਬਣਾਉਂਦੇ ਆ ਤੇ ਡਿਸਪਲੇ ਕਰਨੇ ਆ ਅਸੀਂ। ਜਿੱਥੇ ਵੀ ਕਿਤੇ ਵੀ ਸਾਡੇ ਮਤਲਬ ਮੇਲੇ ਲੱਗਦੇ ਹੈਗੇ ਆ, ਕਿਸਾਨ ਮੇਲਾ ਹੋ ਗਿਆ ਸਾਡਾ, ਡੀ ਸੀ ਕੰਪਲੈਕਸ ਸਾਡਾ, ਅਸੀਂ ਸਮਾਨ ਡਿਸਪਲੇ ਕਰਨੇ ਆ। ਹੁਣ ਚਮਰੋੜ ਸਾਨੂੰ ਮਿਲਿਆ ਸਟਾਲ, ਉੱਥੇ ਅਸੀਂ ਡਿਸਪਲੇ ਕਰਨੇ ਆ। ਬਾਕੀ ਸਾਡੇ ਪ੍ਰੋਡਕਟ ਜਿਹੜੇ ਔਨਲਾਈਨ ਵੀ ਲੋਕੀ ਮੰਗਵਾਉਂਦੇ ਹੈਗੇ ਆ। ਗੁਰਦਾਸਪੁਰ ਵੀ ਅਸੀਂ ਮਤਲਬ ਆਪਣਾ ਜਿਹੜੇ ਬਣੇ ਹੋਏ ਮੋਲਸ ਵਗੈਰਾ, ਉੱਥੇ ਸਾਡਾ ਸਮਾਨ ਡਿਸਪਲੇ ਹੁੰਦਾ ਹੈ ਸਾਰਾ ਤੇ ਕਾਫੀ ਦੂਰ ਤੱਕ ਸਾਡਾ ਸਮਾਨ ਜਾਂਦਾ ਹੈ। ਸਾਡੇ ਮੈਂਬਰ ਜਿਹੜੇ ਕੰਮ ਕਰ ਰਹੇ ਆ, ਮਤਲਬ ਅਗਰ ਇੱਕ ਕਿਸੇ ਲੇਡੀ ਕੋਲ ਆਪਣੇ ਘਰ ਦੇ ਵਿੱਚ ਇੱਕ ਕੇਜੀ ਜਾਂ ਦੋ ਕੇਜੀ ਵੀ ਸਮਾਨ ਹੈਗਾ ਹੈ, ਉਹ ਉਹਨੂੰ ਵੀ ਵੇਚ ਕੇ ਜਿਹੜਾ ਹੈ ਆਪਣਾ ਪੈਸਾ ਕਮਾ ਸਕਦੀ ਹੈ, ਕਿਉਂਕਿ ਉਹਨੂੰ ਇੱਕ ਪਲੇਟਫਾਰਮ ਮਿਲ ਗਿਆ ਹੁਣ। ਅੱਜ ਤੱਕ ਲੇਡੀਜ਼ ਕੋਲ, ਕਿਸੇ ਲੇਡੀ ਕੋਲ ਮੰਨ ਲਓ ਕਿ ਇੱਕ ਨਿੰਬੂ ਦਾ ਬੂਟਾ ਹੈਗਾ, ਉਹ ਜਿੰਨਾ ਕੁ ਅਚਾਰ ਖੁਦ ਪਾਏਗੀ ਉਹ ਪਾਏਗੀ, ਬਾਕੀ ਉਹਦਾ ਨਿੰਬੂ ਵੇਸਟ ਹੋਏਗੀ, ਉਹ ਸਿਰਫ ਲੋਕਾਂ ਨੂੰ ਡੋਨੇਟ ਕਰਕੇ ਆਪ ਲੈ ਜਾਓ, ਆਪ ਲੈ ਜਾਓ, ਠੀਕ ਹੈ। ਲੇਕਿਨ ਹੁਣ ਕੀ ਹੈਗਾ, ਅਗਰ ਉਸ ਇੱਕ ਕੇਜੀ ਵੀ ਹੈ ਤਾਂ ਉਹਨੂੰ ਇੱਕ ਕੇਜੀ ਖੁਦ ਯੂਜ਼ ਕਰਨਾ, ਅਗਰ ਬਾਕੀ ਉਹਦਾ ਦੋ ਕਿਲੋ ਬਚ ਗਿਆ, ਉਹ ਸਾਨੂੰ ਸੇਲ ਕਰ ਸਕਦੀ ਹੈ। ਜਿਹਦੇ ਕੋਲ ਆਪਣਾ ਚਾਹੇ ਦੋ ਸੌ ਰੁਪਏ ਵੀ ਉਹਨੇ ਕਮਾਇਆ ਹੈਗਾ, ਉਹਦਾ ਅਸੀਂ ਅਚਾਰ ਬਣਾ ਸਕਦੇ ਹਾਂ, ਕੁਛ ਵੀ ਅਸੀਂ ਯੂਜ਼ ਕਰਨੇ ਹਾਂ। ਅਸੀਂ ਗਰਮੀਆਂ ਦੇ ਵਿੱਚ ਸ਼ਰਬਤ ਵਗੈਰਾ ਯੂਜ਼ ਬਣਾਉਂਦੇ ਹੈਗੇ ਹਾਂ। ਮਤਲਬ ਮੇਰੇ ਕਹਿਣ ਦਾ ਮਤਲਬ ਕਿ ਸਾਡੇ ਨਾਲ ਜਿੰਨੀਆਂ ਵੀ ਲੇਡੀਜ਼ ਗਰੁੱਪ ਦੀਆਂ ਹੁਣ ਜੁੜੀਆਂ ਨੇ, ਉਹਨਾਂ ਕੋਲ ਅਗਰ ਆਪਣੇ ਕੋਲ ਕੋਈ ਵੀ ਸਮਾਨ ਹੈਗਾ ਘਰ ਦਾ, ਉਹ ਉਹਨੂੰ ਯੂਜ਼ ਕਰ ਰਹੀ ਹੈ, ਉਹ ਪੈਸੇ ਉਸ ਤੋਂ ਕਮਾ ਰਹੀ ਹੈਗੀ ਹੈ। ਚਾਹੇ ਅਗਰ ਉਹਨਾਂ ਕੋਲ ਸਿਰਫ ਇਹ ਪਸ਼ੂ ਅਗਰ ਇਹਨਾਂ ਕੋਲ ਹੈਗੇ ਆ ਤੇ ਇਹਨਾਂ ਦਾ ਗੋਇਆ ਇਹ ਯੂਜ਼ ਕਰ ਰਹੇ ਆ, ਖਾਦ ਬਣ ਰਹੀ ਹੈਗੀ ਹੈ, ਉਪਲੇ ਬਣ ਰਹੇ, ਮਤਲਬ ਜ਼ਿਆਦਾ ਤੋਂ ਜ਼ਿਆਦਾ ਲੇਡੀਜ਼ ਨੂੰ ਹੈਲਪ ਹੋਈ ਹੈਗੀ ਹੈ।
ਸਰ, ਮੇਰਾ ਨਾਮ ਨੀਨਾ ਹੈ, ਪਿੰਡ ਬਧਾਨੀ ਹੈ, ਗਰੁੱਪ ਦਾ ਨਾਮ ਕਿਰਨ ਹੈ ਤੇ ਸੈਲਫ ਹੈਲਪ ਗਰੁੱਪ ਨੇ। ਇਹਦੇ 'ਚ ਹਰ ਗਰੁੱਪ 'ਚ ਦਸ ਲੇਡੀਜ਼ ਹੁੰਦੀਆਂ ਨੇ, ਜਿਹੜੀ ਕਿ ਹਰ ਸੇਵਿੰਗ ਕਰਦੀਆਂ ਨੇ ਸੌ ਰੁਪਇਆ ਮਹੀਨੇ, ਅ, ਮਤਲਬ ਦਸ ਜਣੀਆਂ ਹਜ਼ਾਰ ਰੁਪਇਆ ਮਹੀਨਾ ਜਮ੍ਹਾਂ ਕਰਾਉਂਦੀਆਂ ਨੇ। ਗੌਰਮੈਂਟ ਤੋਂ ਅ, ਜਿਹੜੇ ਸਾਨੂੰ ਫੰਡ ਆਉਂਦਾ ਹੈ, ਉਹ ਆਉਂਦਾ ਪੰਦਰਾਂ ਹਜ਼ਾਰ ਜਾਂ ਵੀਹ ਹਜ਼ਾਰ ਅ, ਇਸ ਟਾਈਮ ਤੇ ਜਿਹੜੇ ਗੌਰਮੈਂਟ ਜਿਹੜੇ ਬੈਂਕ ਵਾਲੇ ਸਾਨੂੰ ਦੇ ਸੀ ਸੀ ਐਲ ਬਣਾਉਂਦੇ ਨੇ, ਉਹ ਬਣਾਉਂਦੇ ਨੇ ਲੱਖ ਦੀ, ਡੇਢ ਲੱਖ ਦੀ, ਦੋ ਲੱਖ ਦੀ। ਹਾਂਜੀ।
ਅ, ਤੁਸੀਂ ਤਿਆਰ ਕਰਦੇ ਹੋ, ਕਿਸ ਤਰ੍ਹਾਂ ਕਰਦੇ ਹੋ?
ਹਾਂਜੀ। ਹਾਂਜੀ ਸਰ, ਕਮ ਸੇ ਕਮ ਨਾ ਤੀਹ ਤਰ੍ਹਾਂ ਦੇ ਤਾਂ ਹੋਮਮੇਡ ਆਰਗੈਨਿਕ ਪ੍ਰੋਡਕਟ ਨੇ ਜਿਹੜੇ ਕਿ ਘਰ ਲੇਡੀਜ਼ ਬਣਾਉਂਦੀਆਂ ਨੇ। ਅਚਾਰ ਕੋਈ ਪੰਦਰਾਂ ਤਰ੍ਹਾਂ ਦੇ ਨੇ, ਤੋ ਇੱਕ ਇੱਕ ਚੀਜ਼ ਤੋਂ ਵੀ ਕਈ ਕਈ ਪ੍ਰੋਡਕਟ ਤਿਆਰ ਹੋ ਜਾਂਦਾ। ਜਿਸ ਤਰ੍ਹਾਂ ਆਂਵਲਾ ਹੋ ਗਿਆ, ਅੰਬ ਹੋਈ ਆ, ਇਹਦੇ ਤੋਂ ਵੀ ਮਤਲਬ ਪੰਜ ਪੰਜ ਛੇ ਛੇ ਪ੍ਰੋਡਕਟ ਤਿਆਰ ਹੋ ਜਾਂਦੇ ਆ।
ਫਿਰ ਸੇਲ ਕਿਸ ਤਰ੍ਹਾਂ ਤੁਸੀਂ ਕਰਦੇ ਹੋ?
ਸਰ, ਸਾਨੂੰ ਡੀ ਸੀ ਸਰ ਨੇ ਨਾ ਆਪਣੇ ਉੱਥੇ ਇੱਕ ਸਟਾਲ ਦਿੱਤਾ ਦਾ, ਉਹ ਤੇ ਕਹਿੰਦੇ ਕਿ ਹਰ ਰੋਜ਼ ਲਗਾਓ, ਪਰ ਅਸੀਂ ਹਫ਼ਤੇ ਇੱਕ ਇੱਕ ਦਿਨ ਜਾਂਦੇ ਹਾਂ।
ਆਨਲਾਈਨ ਵੀ ਮੰਗਾਇਆ ਜਾਂਦਾ ਸਮਾਨ ਤੁਹਾਡਾ?
ਹਾਂਜੀ, ਔਨ ਔਨਲਾਈਨ ਵੀ, ਪਲੱਸ ਜਿਹੜੇ ਅ, ਜਿਹੜੇ ਵੀ ਮੇਲੇ ਲੱਗਦੇ ਆ ਨਾ, ਸਟਾਲ ਲੱਗਦੇ ਆ ਜਿਹੜੇ ਫੇਅਰ, ਉੱਥੇ ਸਾਡੇ ਸਟਾਲ ਲੱਗਦਾ। ਕੇ ਵੀ ਕੇ ਤੋਂ ਸਾਨੂੰ ਟ੍ਰੇਨਿੰਗਸ ਬਹੁਤ ਜ਼ਿਆਦਾ ਮਿਲੀਆਂ ਨੇ।